ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Kabaddi ਇੱਕ ਸੌ ਪੰਜ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਜ਼ਰੂਰ ਦੱਬੋ ਜੀ।
ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪ ਦੇ ਆਪਣੇ ਹੀ ਚੈਨਲ Kabaddi ਇੱਕ ਸੌ ਪੰਜ ਉੱਤੇ, ਅਤੇ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਹੋਣ ਵਾਲੇ ਯਾਨੀ ਕਿ ਚਾਰ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਹੋਣ ਵਾਲੇ ਕਬੱਡੀ ਕੱਪਾਂ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਕਰਨਾ। ਕਰੋ ਨੋਟ ਦੋਸਤੋ, ਅੱਜ ਹੋਣ ਵਾਲੇ Kabaddi Cup. ਅੱਜ ਦਾ ਪਹਿਲਾ Kabaddi Cup ਹੋ ਰਹਾ ਹੈ ਦੁਗਾਲ, ਜੋ ਕਿ ਪਟਿਆਲਾ ਵਿੱਚ ਪੈਂਦਾ ਹੈ, ਅਤੇ ਇੱਥੇ ਕਬੱਡੀ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਅਤੇ ਇਸ Kabaddi Cup ਦਾ ਪਹਿਲਾ ਇਨਾਮ ਇੱਕ ਲੱਖ ਰੁਪਏ ਅਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਰੁਪਏ ਹੋਵੇਗਾ, ਅਤੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ, ਅਤੇ ਇਸ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਤੇ ਦੇਖ ਸਕਦੇ ਹੋ। ਅੱਜ ਦਾ ਦੂਜਾ Kabaddi Cup ਹੋ ਰਹਾ ਹੈ ਪਿੰਡ ਖੁਜਾਲਾ, ਜੋ ਕਿ ਬਟਾਲਾ ਵਿੱਚ ਪੈਂਦਾ ਹੈ, ਅਤੇ ਇੱਥੇ ਕਬੱਡੀ ਦੀਆਂ ਅੰਤਰਰਾਸ਼ਟਰੀ ਅੱਠ ਟੀਮਾਂ ਭਾਗ ਲੈਣਗੀਆਂ, ਅਤੇ ਇਸ ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਏ ਅਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਰੁਪਏ ਹੋਵੇਗਾ, ਅਤੇ ਇੱਥੇ ਬੈਸਟ ਰੇਡਰ ਅਤੇ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ, ਅਤੇ ਇਸ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਤੇ ਦੇਖ ਸਕਦੇ ਹੋ। ਅੱਜ ਦਾ ਤੀਜਾ ਅਤੇ ਆਖਰੀ Kabaddi Cup ਹੋ ਰਹਾ ਹੈ ਪਿੰਡ ਖੂਈਆ ਮਲਕਾਣਾ, ਜੋ ਕਿ ਸਰਸਾ ਵਿੱਚ ਪੈਂਦਾ ਹੈ, ਅਤੇ ਇਸ Kabaddi Cup ਦਾ ਪਹਿਲਾ ਇਨਾਮ ਇਕਿਆਲੀ ਹਜ਼ਾਰ ਰੁਪਏ ਅਤੇ ਦੂਸਰਾ ਇਨਾਮ ਇਕੱਤੀ ਹਜ਼ਾਰ ਰੁਪਏ ਹੋਵੇਗਾ, ਅਤੇ ਇਸ ਦਾ ਲਾਈਵ ਤੁਸੀਂ ਖੇਡ ਕਬੱਡੀ ਡੋਟ ਕਾਮ ਤੇ ਦੇਖ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਦੋਸਤੋ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਵਿੱਚ।